ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 10 ਅਗਸਤ ਦਿਨ ਐਤਵਾਰ ਨੂੰ baba Makhan Shah Lubana ਸਿੱਖ ਸੈਂਟਰ ਵਿੱਚ ਸਾਚਾ ਗੁਰੂ ਲਾਧੋ ਰੇ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਵੱਡੇ ਪੱਧਰ ਤੇ ਇਹ ਸੰਗਤਾਂ ਮਨਾ ਰਹੀਆਂ ਹਨ। ਅਸੀਂ ਸਾਰੀਆਂ ਟਰਾਈ ਦੀਆਂ ਸੰਗਤਾਂ ਨੂੰ ਔਰ ਸਾਰੇ ਜਥੇਬੰਦੀਆਂ, ਸਾਰੀਆਂ ਵੈਲਫੇਅਰ ਸੁਸਾਇਟੀਆਂ ਨੂੰ ਹੱਥ ਜੋੜ ਅਪੀਲ ਕਰਦੇ ਹਨ, ਇਸ ਮੌਕੇ ਤੇ ਪਹੁੰਚ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ baba Makhan Shah Lubana ਵਿਖੇ ਹਰ ਸਾਲ ਦੀ ਤਰ੍ਹਾਂ 10 ਅਗਸਤ ਨੂੰ ਦਿਨ ਐਤਵਾਰ ਨੂੰ ਗੁਰੂ ਲਾਧੋ ਦੇ ਦਿਵਸ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਸਮੂਹ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਗੁਰੂ ਘਰ ਵਿੱਚ ਹਾਜ਼ਰੀਆਂ ਭਰ ਕੇ ਧੰਨ ਧੰਨ ਸ਼੍ਰੀ ਗ੍ਰੰਥ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਨਾਲ ਹੀ ਬੇਨਤੀ ਕੀਤੀ ਜਾਂਦੀ ਹੈ ਕਿ ਸੰਗਤਾਂ ਦੀ ਸਹੂਲਤ ਲਈ ਗੁਰੂ ਘਰ ਦੇ ਸੰਗਤਾਂ ਵੱਲੋਂ ਸਟਾਲ ਲਗਾਏ ਜਾਣਗੇ ਤੇ ਨਾਲ ਹੀ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਘਰ 'ਚ ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਦੁਆਰਾ baba Makhan Shah Lubana ਸਿੱਖ ਸੈਂਟਰ ਵਿੱਚ ਸਾਚਾ ਗੁਰੂ ਲਾਧੋ ਰੇ ਪਿਛਲੇ ਸਾਲਾਂ ਦੀ ਤਰ੍ਹਾਂ 10 ਅਗਸਤ ਦਿਨ ਐਤਵਾਰ ਨੂੰ ਗੁਰਦੁਆਰਾ ਵਿੱਚ ਮਨਾਇਆ ਜਾ ਰਿਹਾ। ਸੰਗਤਾਂ ਅੱਗੇ ਬੇਨਤੀ ਹੈ, ਟਰਾਈ ਸਟੇਟ ਦੀਆਂ ਅੱਗੇ ਔਰ ਸਾਰੇ ਜਿੰਨੇ ਵੀ ਇੱਥੇ ਲੋਕਲ ਸਾਡੇ ਭੈਣ ਭਰਾ ਵੀਰ ਵਸਦੇ ਨੇ, ਸਾਰਿਆਂ ਨੂੰ ਬੇਨਤੀ ਹੈ ਕਿ ਬੜੇ ਵੱਡੇ ਪੱਧਰ ਤੇ ਆਓ ਸਾਰੇ, ਆਪਾਂ ਰਲ ਕੇ ਸਾਰੇ ਮਨਾਈਏ। ਔਰ ਬਾਹਰ ਸਟਾਲ ਵੀ ਬਹੁਤ ਲੱਗਣੇ ਆ ਔਰ ਅੰਦਰ ਵੀ ਜਿਹੜਾ ਰਾਗੀ ਢਾਡੀ ਅਤੇ ਗੁਰੂ ਹਰਿਮੰਦਰ ਸਾਹਿਬ ਤੋਂ ਕੀਰਤਨੀ ਜਥੇ ਆ ਰਹੇ ਨੇ। ਸੋ ਸਾਰੇ ਹੀ ਆਪਾਂ ਗੁਰਬਾਣੀ ਦਾ ਵੀ ਆਨੰਦ ਮਾਣੀਏ ਔਰ ਬਾਹਰ ਵੀ ਆਪਾਂ ਜੋ ਜਿੰਨੇ ਵੀ ਸਟਾਲ ਲੱਗਣਗੇ ਉਹਨਾਂ ਤੋਂ ਕੁਛ ਨਾ ਕੁਛ ਛਕੀਏ। ਇਹ ਦਾਸ ਦੀ ਬੇਨਤੀ ਹੈ, ਕਿਉਂਕਿ ਪਿੱਛੇ ਆਪਾਂ ਪਾਰਕਾਂ ਵਿੱਚ ਵੀ ਮਨਾਉਂਦੇ ਸੀ ਔਰ ਆ 2 ਸਾਲ ਹੋ ਗਏ ਨੇ ਆਪਾਂ ਗੁਰਦੁਆਰੇ 'ਚ ਹੀ ਕਰਤਾ ਸ਼ੁਰੂ, ਕਿ ਉੱਥੇ ਬਹੁਤ ਜ਼ਿਆਦਾ ਖਰਚਾ ਆ ਜਾਂਦਾ ਸੀ ਟੈਂਟਾਂ ਦਾ, ਹੋਰ ਬੜੇ ਖਰਚੇ ਸੀ, ਤੇ ਉਹਦੇ ਕਰਕੇ ਆ ਕਿ ਉਹ ਬੱਚਤ ਜਿਹੜੀ ਗੁਰੂ ਘਰ ਦੇ ਲੱਗੇ ਨਾਲ ਪਾਰਕਿੰਗ ਲਾਟ ਬੰਦ ਆ, ਸੋ ਪਾਰਕਿੰਗ ਲਾਟ ਦੇ ਵਿੱਚ ਸੇਵਾ ਹੋਏਗੀ। ਔਰ ਜਿਹੜੇ ਹੋਰ ਵੀ ਭੈਣ ਭਰਾ ਸਾਡੇ ਕਰਨ ਵਾਲੇ ਨੇ ਉਹ ਉੱਤੇ ਪਾਰਕਿੰਗ ਲਾਟ ਤੇ ਜ਼ਰੂਰ ਸੇਵਾ ਕਰੋ, ਥੋੜਾ ਜਿੰਨਾ ਵੀ ਕੋਈ ਦੇ ਸਕਦਾ। ਸੋ ਆਪਾਂ ਰਲ ਕੇ ਉਹਨੂੰ ਤਿਆਰ ਕਰੀਏ। ਪਾਰਕਿੰਗ ਓਪਨ ਹੁੰਦੀ ਹੈ ਔਰ ਉੱਤੇ ਦਾ ਜਿਹੜੇ 2 ਬਿਲਡਿੰਗਾਂ ਬਣਨੀਆਂ, ਉੱਤੇ ਕਮਰੇ ਰੂਮ ਬਣਨੇ ਆ, ਹਾਲ ਬਣਨਾ, ਉਹ ਸਾਰਾ ਕੁਝ ਆਪਾਂ ਰਲ ਕੇ ਬਣਾਈਏ। ਇਹ ਦੁਬਾਰਾ ਦਾਸ ਦੀ ਬੇਨਤੀ ਹੈ ਸਾਰੀਆਂ ਸੰਗਤਾਂ ਅੱਗੇ, ਆਓ ਗੁਰਦੁਆਰਾ ਵਿੱਚ ਐਤਵਾਰ ਨੂੰ 10 ਅਗਸਤ ਨੂੰ ਆਪਾਂ ਰਲ ਕੇ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ baba Makhan Shah Lubana ਵਿੱਚ 10 ਅਗਸਤ ਦਿਨ ਐਤਵਾਰ ਨੂੰ ਸਾਚਾ ਗੁਰੂ ਲਾਧੋ ਰੇ ਹਰ ਸਾਲ ਦੀ ਤਰ੍ਹਾਂ ਬਹੁਤ ਸ਼ਰਧਾ ਅਤੇ ਧੂਮ ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਿੱਖ ਪ੍ਰਚਾਰਕ baba Makhan Shah Lubana ਦੇ ਜੀਵਨ ਬਾਰੇ ਸਮੁੱਚੀਆਂ ਸੰਗਤਾਂ ਨੂੰ ਜਾਣੂ ਕਰਾਉਣਗੇ ਤੇ ਸਿੱਖ ਇਤਿਹਾਸ ਬਾਰੇ ਦੱਸਣਗੇ। ਹੋਰ ਬਹੁਤ ਕਵਿਤਰੀ ਜਥੇ, ਕਥਾਵਾਚਕ ਤੇ ਢਾਡੀ ਜਥੇ ਸਾਰੇ ਜੋ ਹਨ ਰਾਗੀ ਪ੍ਰਚਾਰਕ ਆ ਰਹੇ ਹਨ। ਹਰ ਤਰ੍ਹਾਂ ਦਾ ਪ੍ਰਚਾਰ ਜੋ ਗੁਰੂ ਘਰ ਵਿੱਚ ਕੀਤਾ ਜਾਏਗਾ। ਆਪਣੇ ਬੱਚਿਆਂ ਨੂੰ ਆਪਣੇ ਸਿੱਖੀ ਵਿਰਸੇ ਨਾਲ ਜੋੜਨਾ ਹੈ, ਉਸ ਬਾਰੇ ਜ਼ਰੂਰ ਵੱਡੀ ਗਿਣਤੀ ਵਿੱਚ ਹਾਜ਼ਰੀ ਭਰੋ। ਬਾਹਰ ਤਰ੍ਹਾਂ ਤਰ੍ਹਾਂ ਦੇ ਸਟਾਲ ਵੀ ਲਾਏ ਜਾ ਰਹੇ ਹਨ ਤਾਂ ਜੋ ਖਾਣ ਪੀਣ ਦਾ ਪੂਰਾ ਅਰੇਂਜਮੈਂਟ ਕੀਤਾ ਗਿਆ ਹੈ। ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੀ ਜ਼ਰੂਰਤ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੱਥ ਜੋੜ ਕੇ ਬੇਨਤੀ ਹੈ, ਆਪ ਪਰਿਵਾਰਾਂ ਸਮੇਤ ਉਸ ਦਿਨ ਆ ਕੇ ਹਾਜ਼ਰੀਆਂ ਭਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।